ਇਹਨਾਂ ਦੇ ਨਾਲ ਜਾ ਕੇ ਥਾਣੇ ਥਾਣੇ ਵੀ ਜਾਂਦਾ, ਉਹਨਾਂ ਨਾਲ ਸਮਾਨ
ਇਹ ਮੇਰੇ ਨਾਲ ਮੈਨੂੰ ਨਾਲ ਚੱਲਣ, ਮੈਂ ਮੈਂ ਜਾਂਦੀ ਨਾਲ।
ਮੁੰਡਾ ਕੁੜੀ ਦੀ ਆਪਸ 'ਚ ਨਹੀਂ ਬਣੀ ਗੱਲ, ਵਿਆਹ ਤੋਂ ਅਗਲੇ ਹੀ ਦਿਨ ਪੇਕੇ ਮੁੜ ਆਈ ਲਾੜੀ ਤਾਂ ਕੁੜੀ ਵਾਲਿਆਂ ਨੇ ਵਿਚੋਲਣ ਹੀ ਕੁੱਟ ਦਿੱਤੀ। ਕੀਤੀ ਸ਼ਰਮਨਾਕ ਹਰਕਤ, ਵੀਡੀਓ ਵਾਇਰਲ ਹੋਈ।
ਬੀਬੀ ਪਰੇ।
ਜੀ ਹਾਂ, ਇੱਕ ਬੜਾ ਹੀ ਹੈਰਾਨ ਕਰਦਾ ਤੇ ਸ਼ਰਮਨਾਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇਲਜ਼ਾਮ ਇਹ ਨੇ ਕਿ ਇੱਕ ਮਹਿਲਾ ਨਾਲ ਕੁੱਟਮਾਰ ਕਰ ਉਸ ਨੂੰ ਚੌਂਕ 'ਚ ਲਿਜਾ ਕੇ ਉਸ ਦਾ ਮੂੰਹ ਕਾਲਾ ਕਰ ਦਿੱਤਾ ਗਿਆ। ਜੀ ਹਾਂ, tarntaran ਦੇ ਪਿੰਡ ਢੋਟੀਆਂ ਦੀਆਂ ਇਹ ਤਸਵੀਰਾਂ ਦੱਸ ਰਹੀਆਂ ਨੇ ਕਿ ਇਹ ਜੋ ਹੋਇਆ ਹੈ ਉਹ ਕਿੰਨਾ ਸ਼ਰਮਨਾਕ ਸੀ। ਇੱਥੇ ਇੱਕ ਮਹਿਲਾ ਦੀ ਕੁੱਟਮਾਰ ਕਰ ਉਸ ਦਾ ਮੂੰਹ ਕਾਲਾ ਕਰ ਦਿੱਤਾ ਗਿਆ ਹੈ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪਰਿਵਾਰ ਨੇ ਆਪਣੀ ਧੀ ਦਾ ਰਿਸ਼ਤਾ ਲੱਭਣ ਦੇ ਲਈ ਇਸ ਮਹਿਲਾ ਨੂੰ ਕਿਹਾ ਸੀ, ਜਿਸ ਤੋਂ ਬਾਅਦ ਉਸਨੇ ਪਰਿਵਾਰ ਨੂੰ ਇੱਕ ਮੁੰਡੇ ਦੀ ਦੱਸ ਪਾਈ, ਪਰ ਪੀੜਿਤ ਮਹਿਲਾ ਦਾ ਇਲਜ਼ਾਮ ਹੈ ਕਿ ਉਸ ਨੂੰ ਬਿਨਾਂ ਦੱਸੇ ਪਰਿਵਾਰ ਨੇ ਰਿਸ਼ਤਾ ਤੈਅ ਕਰ ਕੁੜੀ ਦਾ ਵਿਆਹ ਵੀ ਕਰ ਦਿੱਤਾ, ਪਰ ਸਿਰਫ ਇੱਕ ਦਿਨ ਹੀ ਵਿਆਹ ਚੱਲ ਸਕਿਆ, ਜਿਸ ਤੋਂ ਬਾਅਦ ਕੁੜੀ ਆਪਣੇ ਘਰ ਵਾਪਸ ਆ ਗਈ ਤੇ ਮੁੰਡਾ ਕੁੜੀ ਨੇ ਤਲਾਕ ਲੈ ਲਿਆ ਤੇ ਇਹ ਸਭ ਕੁਝ ਉਸ ਦੀ ਜਾਣਕਾਰੀ ਤੋਂ ਬਿਨਾਂ ਹੋਇਆ ਤੇ ਹੁਣ ਬਿਨਾਂ ਕਿਸੇ ਕਸੂਰ ਉਸ ਤੇ ਇਹ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਹੈ। ਜੀ ਹਾਂ, ਇਲਜ਼ਾਮ ਤਾਂ ਇਹੋ ਲਾਏ ਜਾ ਰਹੇ ਨੇ।
ਦੀ ਬੇਟੀ ਤੇ ਮੈਂ ਕਰਵਾਤਾ ਤੇ ਇਹਨਾਂ ਨੇ ਮੁੜ ਕੇ ਵਿਆਹ ਵੀ ਦਿਨ ਵੀ ਮੇਥੇ ਦਸ ਜਣੇ ਘਰ ਬੂਹਾ ਵੇਖਣ ਗਏ ਆ, ਉੱਥੇ ਮੀਟ ਸ਼ਰਾਬ ਵੀ ਪੀ ਕੇ ਆਏ ਆ। ਪੁੱਛ ਪੜਤਾਲ ਇਹਨਾਂ ਕਰਨੀ, ਮੈਂ ਥੋੜੀ ਕਰਨੀ। ਮੈਂ ਇਹਨਾਂ ਨੂੰ ਕਿਹਾ ਤੁਸੀਂ ਪੁੱਛ ਦੱਸ ਕਰੋ। ਇਹ ਮੀਟ ਸ਼ਰਾਬ ਵੇਖ ਕੇ ਉੱਥੇ ਡੁੱਲ ਗਏ ਆ ਤੇ ਹੁਣ ਕਦੀ ਕਹਿੰਦੇ ਘਰ ਨਹੀਂ ਹੈਗਾ ਉਹਨਾਂ ਦਾ, ਕਦੀ ਕੁਛ ਕਹਿੰਦੇ ਆ। ਅਸਕਰ ਉਹ ਘਰ ਹੀ ਬੈਠੇ ਆ ਆਪਦੇ। ਮੈਨੂੰ ਇਹ ਨਾਲ ਖੜਦੇ, ਮੈਨੂੰ ਕੋਈ ਗੱਲਬਾਤ ਦੱਸਦੇ। ਇਹਨਾਂ ਕੋਈ ਗੱਲਬਾਤ ਨਹੀਂ ਦੱਸੀ। ਇਹ ਤਲਾਕ ਵੀ ਲੈ ਆਏ ਆ ਤੇ ਕੁੜੀ ਨੂੰ ਵੀ ਲੈ ਤੇ ਆਣ ਕੇ ਇਹਨਾਂ ਨੇ ਮੇਰਾ ਆਹ ਚਾਂਸ ਕਰ ਮੇਰੇ ਘਰ ਤੱਕ ਨਹੀਂ ਆਏ। ਮੁੜ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ, ਕਿੱਥੇ? ਮੈਂ ਮੈਂ ਘਰ ਆ। ਘਰੇ ਆ ਕੇ ਮੈਨੂੰ ਇਹਨਾਂ ਨੇ ਕੁੱਟਮਾਰ ਕੀਤੀ ਆ। ਮੁੜ ਕੇ ਗਾੜੀ ਲਾ ਕੇ ਮੈਨੂੰ ਲੈ ਕੇ ਆਂਦੇ ਪੰਚਾਇਤ 'ਚ ਚੱਲ। ਮੇਰੇ ਕੱਪੜੇ ਜਿਹੜੇ ਪਾੜਤੇ ਤੇ ਮੈਂ ਕਿਹਾ ਮੈਨੂੰ ਕੱਪੜੇ ਬਦਲ ਲੈਣ ਦਿਓ। ਫਿਰ ਇਹਨਾਂ ਮੈਨੂੰ ਚੌਂਕ 'ਚ ਖੜਿਆ ਗਾੜੀ ਲਾ ਕੇ ਤੇ ਮੈਂ ਗਾੜੀ ਲਾ ਕੇ ਇਹਨਾਂ ਤੇ ਤੁਰ ਪਈ ਆਂ। ਨਾਲ ਮੇਰੀਆਂ ਪੋਤਰੀਆਂ ਤੇ ਨਾਲ ਮੇਰਾ ਪੋਤਰਾ ਹੈ। ਨਿੱਕੇ ਨਿੱਕੇ ਮੇਰੇ ਬੱਚੇ ਆ, ਮੈਂ ਇਕੱਲੀ ਰਹਿੰਦੀ ਘਰ ਦੇ ਵਿੱਚ। ਇਹਨਾਂ ਨੇ ਮੇਰਾ ਉਹ ਜੀਣਾ ਹਰਾਮ ਕੀਤਾ, ਫਿਰ ਵੀ ਆ ਕੇ ਮੈਨੂੰ ਬਹੁਤ ਗੰਦ ਬਕਦੇ ਆ। ਮੈਂ ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਫਿਲਹਾਲ ਪੀੜਤ ਮਹਿਲਾ ਡਰੀ ਸਹਿਮੀ ਹੋਈ ਹੈ ਅਤੇ ਇਨਸਾਫ ਦੀ ਮੰਗ ਕਰ ਰਹੀ ਹੈ। ਉਧਰ ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਸੀ ਕਿ ਪੀੜਤ ਮਹਿਲਾ ਦੇ ਬਿਆਨ ਦਰਜ ਕਰ ਲਏ ਗਏ ਨੇ, ਮਾਮਲਾ ਦਰਜ ਕੀਤਾ ਜਾ ਰਿਹਾ ਹੈ, ਜਲਦ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਢੋਟੀਆਂ ਪਿੰਡ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਲੜਕੀ ਦਾ ਆਪਣਾ ਪੀੜਤ ਲੜਕੀ ਜਿਹੜੀ, ਉਹਨੂੰ ਬੁਲਾਇਆ ਗਿਆ ਥਾਣੇ, ਉਹਦੇ ਬਿਆਨ ਹਾਸਲ ਕੀਤੇ ਆ ਤੇ ਪਰਚਾ ਦੇ ਰਹੇ ਆ ਜਲਦੀ ਤੋਂ ਜਲਦੀ।
ਤੇ ਦੋਸ਼ੀਆਂ ਨੂੰ ਗ੍ਰਿਫਤਾਰੀ
ਦੋਸ਼ੀਆਂ ਨੂੰ ਅ, ਛੇਤੀ ਛੇਤੀ ਗ੍ਰਿਫਤਾਰ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਜੀ ਹਾਂ, ਇਹ ਮਾਮਲਾ ਹੈਰਾਨ ਕਰ ਦੇਣ ਵਾਲਾ ਹੈ ਤੇ ਸ਼ਰਮਨਾਕ ਵੀ ਹੈ। ਜੇਕਰ ਮੁੰਡਾ ਕੁੜੀ ਦੀ ਆਪਸ 'ਚ ਨਹੀਂ ਨਿਭੀ ਤਾਂ ਆਖਿਰ ਇਸ 'ਚ ਇਸ ਮਹਿਲਾ ਦਾ ਕੀ ਕਸੂਰ? ਕਿ ਪਹਿਲਾਂ ਪਰਿਵਾਰਾਂ ਨੇ ਚੰਗੀ ਤਰ੍ਹਾਂ ਜਾਂਚ ਕਰ ਰਿਸ਼ਤਾ ਨਹੀਂ ਜੋੜਿਆ ਸੀ? ਜੇਕਰ ਕੋਈ ਵਿਵਾਦ ਸੀ ਤਾਂ ਵੀ ਇਸ ਮਹਿਲਾ ਨਾਲ ਜੋ ਹੋਇਆ ਉਹ ਕਿੱਥੋਂ ਤੱਕ ਸਹੀ ਹੈ, ਕਿੱਥੋਂ ਤੱਕ ਜਾਇਜ਼ ਹੈ? ਦੱਸੋ ਕਿ ਕੀ ਸਮਝੀਏ। tarntaran ਤੋਂ ਪਵਨ ਸ਼ਰਮਾ ਦੀ ਰਿਪੋਰਟ, PTC news.